ਇਹ Punjab ਦੀ ਮਿੱਟੀ ਦੀ ਤਾਸੀਰ ਹੀ ਅਜਿਹੀ ਹੈ, ਜਿੱਥੇ ਆਪਣਾ ਸਵਾਰਥ ਛੱਡ ਕੇ ਸੇਵਾ ਕਮਾਉਣ ਨੂੰ ਸਰਵ ਉੱਚ ਅਤੇ ਉੱਤਮ ਧਰਮ ਮੰਨਿਆ ਜਾਂਦਾ ਹੈ ਅਤੇ ਇਸ ਧਰਮ ਨੂੰ ਨਿਭਾਉਣ ਦਾ ਮੌਕਾ ਵੱਡੇ ਭਾਗਾਂ ਨਾਲ ਹੀ ਮਿਲਦਾ ਹੈ। ਅਜਿਹੀ ਅਥਾਹ ਸੇਵਾ ਦਾ ਵਰ ਅਤੇ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕੇ ਹੀ Punjab ਦੀ ਸਿਆਸਤ ਨੂੰ ਮਿਲਿਆ ਉਸ ਦਾ ਦਰਵੇਸ਼ ਸਿਆਸਤਦਾਨ ਤੇ ਸੇਵਾਦਾਰ ਸਰਦਾਰ Prakash Singh Badal. 8 ਦਸੰਬਰ ਨੂੰ ਅਬੁਲ ਖੁਰਾਣਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਨਮੇ ਸਰਦਾਰ Prakash Singh Badal ਉਰਫ ਪਾਸ਼ ਨੂੰ ਸਿੱਖ ਕੌਮ ਅਤੇ ਪੰਜਾਬੀਆਂ ਨਾਲ ਹੋ ਰਹੀ ਵਧੀਕੀਆਂ ਨੇ ਐਸਾ ਹਲੂਣਾ ਦਿੱਤਾ ਕਿ ਉਹ ਜ਼ੁਲਮ ਖਿਲਾਫ ਲੜਨ ਲਈ ਮੋਰਚਿਆਂ ਦਾ ਹਿੱਸਾ ਬਣਦੇ ਬਣਦੇ Punjab ਦੇ ਸਿਰਮੌਰ ਸਿਆਸਤਦਾਨ ਹੋ ਗਏ। Prakash Singh Badal ਜੀ ਦੇ ਦਾਦਾ ਸਰਦਾਰ ਰਣਜੀਤ ਸਿੰਘ ਨੂੰ ਪੜ੍ਹਾਈ ਲਿਖਾਈ ਦਾ ਬਹੁਤ ਸ਼ੌਕ ਸੀ। ਉਹ ਆਪਣੇ ਪੋਤਰਿਆਂ ਨੂੰ ਖੂਬ ਪੜ੍ਹਾਉਣਾ ਚਾਹੁੰਦੇ ਸਨ, ਜਿਸ ਇੱਛਾ ਨੇ Prakash Singh Badal ਜੀ ਨੂੰ ਪਿੰਡ ਦੇ ਸਕੂਲ ਤੋਂ ਪਹਿਲਾਂ ਫਿਰੋਜ਼ਪੁਰ ਪਹੁੰਚਾਇਆ ਤੇ ਫਿਰ ਲਾਹੌਰ ਦੇ ਪ੍ਰਸਿੱਧ ਕਾਲਜ ਫੋਰਮੈਨ ਕ੍ਰਿਸਚੀਅਨ ਕਾਲਜ। Prakash Singh Badal ਜੀ ਜਦੋਂ ਪੜ੍ਹਨ ਲਈ ਲਾਹੌਰ ਆਏ ਤਾਂ ਇੱਥੇ ਆਜ਼ਾਦੀ ਸੰਘਰਸ਼ ਦਾ ਘੋਲ ਸਿਖਰ ਤੇ ਸੀ। ਆਪ ਜੀ ਇੰਨੇ ਪ੍ਰਭਾਵਿਤ ਹੋਏ ਕਿ ਆਪਣੀ ਸਾਰੀ ਫੀਸ ਉਸ ਮੋਰਚੇ 'ਚ ਦਾਨ ਕਰ ਦਿੱਤੀ ਤੇ ਜਦੋਂ ਇਹ ਖਬਰ ਘਰ ਪਹੁੰਚੀ ਤਾਂ ਨਾ ਸਿਰਫ ਦਾਦਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਪੂਰੀ ਫੀਸ ਦੁਬਾਰਾ ਭੇਜੀ, ਪਰ ਨਾਲ ਹੀ ਸ਼ਾਬਾਸ਼ੀ ਵੀ ਦਿੱਤੀ। ਸ਼ਾਇਦ ਬਜ਼ੁਰਗਾਂ ਦੀ ਇਹ ਪਰਵਰਿਸ਼ ਅਤੇ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੀ ਸੀ, ਜੋ ਇੱਕ ਸ਼ਰਮੀਲੇ ਅਤੇ ਸ਼ਾਂਤ ਇਨਸਾਨ ਨੂੰ ਪਿੰਡ ਦੀ ਸਰਪੰਚੀ ਤੋਂ ਪੰਜ ਵਾਰ ਦੀ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਾਇਆ, ਪਰ ਫਿਰ ਵੀ ਕਦੀ ਹੰਕਾਰ ਅਤੇ ਹਉਮੈ ਉਹਨਾਂ ਦੀ ਸ਼ਖਸੀਅਤ ਦੇ ਨੇੜੇ ਤੇੜੇ ਨਹੀਂ ਫੜਕਿਆ।
Prakash Singh Badal ਈਸ਼ਵਰ ਦੀ ਸਹੁੰ ਚੁੱਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ, ਕਿ ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ, ਕਿ ਮੈਂ Punjab ਰਾਜ ਦੇ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਅਤੇ ਸ਼ੁੱਧ ਅੰਤঃਕਰਨ ਨਾਲ ਨਿਭਾਵਾਂਗਾ।
Prakash Singh Badal ਹੁਣਾਂ ਨੇ 17 ਸਾਲ ਜੇਲ੍ਹ ਕੱਟੀ। ਉਸ ਦੌਰਾਨ ਸਰਕਾਰਾਂ ਨੇ ਬਹੁਤ ਤਸ਼ੱਦਦ ਕੀਤਾ, ਪਰ ਅਕਾਲ ਪੁਰਖ ਦੀ ਮਿਹਰ ਸਦਕਾ ਇਹ ਪੈਰ ਹਮੇਸ਼ਾ ਬਿਨਾਂ ਡਗਮਗਾਏ ਅੱਗੇ ਨੂੰ ਹੀ ਵਧਦੇ ਗਏ।
Punjab ਦੀ ਸੇਵਾ ਦਾ ਐਸਾ ਜਜ਼ਬਾ ਤੇ ਚਿਣਕ ਲੱਗੀ ਕਿ Prakash Singh Badal ਨੇ ਨਾ ਕਦੇ ਆਪਣੇ ਨਿੱਜੀ ਜੀਵਨ ਵੱਲ ਦੇਖਿਆ ਤੇ ਨਾ ਹੀ ਆਪਣੇ ਪਰਿਵਾਰ ਵੱਲ। Punjab ਤੇ ਪੰਥ ਨੂੰ ਇੰਨਾ ਸਮਰਪਣ ਕਿ ਜਦੋਂ ਉਹਨਾਂ ਦੀ ਧੀ ਦਾ ਵਿਆਹ ਸੀ ਤਾਂ ਅਕਾਲੀ ਮੋਰਚੇ ਵਿੱਚ ਸਾਰੀ ਲੀਡਰਸ਼ਿਪ ਨੂੰ ਦਿੱਲੀ ਸਰਕਾਰ ਨੇ ਜੇਲ੍ਹ ਵਿੱਚ ਕੈਦ ਕੀਤਾ ਹੋਇਆ ਸੀ। ਸਰਕਾਰ ਦੇ ਨੁਮਾਇੰਦਿਆਂ ਅਤੇ ਅਫਸਰਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਮੁਆਫੀ ਦੀ ਚਿੱਠੀ ਲਿਖ ਕੇ ਦੇਣ ਤਾਂ ਉਹ Prakash Singh Badal ਨੂੰ ਛੱਡ ਦੇਣਗੇ ਤੇ ਉਹ ਧੀ ਦੇ ਵਿਆਹ ਦਾ ਕਾਰਜ ਕਰ ਸਕਣਗੇ। ਪਰ ਉਸ ਸਮੇਂ Prakash Singh Badal ਨੇ ਸਪਸ਼ਟ ਰੂਪ ਵਿੱਚ ਅਕਾਲੀ ਸੰਘਰਸ਼ ਨੂੰ ਹੋਰ ਅੱਗੇ ਵਧਾਇਆ। ਕਿਸੇ ਵੀ ਕੌਮ ਲਈ ਸਭ ਤੋਂ ਮਹੱਤਵਪੂਰਨ ਹੁੰਦਾ ਹੈ ਉਸ ਦੇ ਇਤਿਹਾਸ ਨੂੰ ਸੰਭਾਲ ਕੇ ਰੱਖਣਾ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖ ਸਕਣ ਆਪਣੇ ਖਿੱਤੇ ਅਤੇ ਕੌਮ ਦੇ ਇਤਿਹਾਸ ਨੂੰ।
ਸਾਨੂੰ ਗੁਰੂ ਸਾਹਿਬਾਨ ਵੱਲੋਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵੱਲੋਂ ਇਹੀ ਉਪਦੇਸ਼ ਹੈ ਕਿ ਸਾਰੀ ਮਨੁੱਖਤਾ ਇੱਕ ਹੈ, ਸਭ ਮੇ ਜੋਤ ਜੋਤ ਹੈ ਸੋਈ, ਇੱਕੋ ਜੋਤ ਹੈ। ਆਪਾਂ ਨੂੰ ਤਾਂ ਇੱਥੋਂ ਤੱਕ ਹੁਕਮ ਹੈ ਕਿ ਖਾਲਸੇ ਨੂੰ ਅਨੰਦਪੁਰ ਸਾਹਿਬ ਦਾ ਵਾਸੀ ਕਹਿਣਾ ਚਾਹੀਦਾ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪੁੱਤਰ ਆਪਾਂ ਨੂੰ ਕਹਾਉਣਾ ਚਾਹੀਦਾ। ਇਸ ਲਈ ਜੋ ਸਾਨੂੰ ਉਪਦੇਸ਼ ਹਨ, ਉਹਨਾਂ ਤੇ ਇਹ ਨਹੀਂ ਕਿ ਆਪਾਂ ਸਿਰਫ ਸੁਣੀਏ, ਬਲਕਿ ਉਹਨਾਂ ਨੂੰ ਗ੍ਰਹਿਣ ਕਰੀਏ ਔਰ ਉਹਨਾਂ ਤੇ ਅਸਰ ਕਰੀਏ।
ਚਾਹੇ Prakash Singh Badal ਨੇ ਗਰੀਬਾਂ, ਦਲਿਤਾਂ ਅਤੇ ਕਿਸਾਨਾਂ ਲਈ ਅਥਾਹ ਕਾਰਜ ਸਵਾਰੇ, ਪਰ ਇਹ ਯਕੀਨੀ ਬਣਾਇਆ ਕਿ ਪੰਥ ਤੇ Punjab ਦੇ ਗੌਰਵਮਈ ਤੇ ਸ਼ਾਨਮੱਤਾ ਇਤਿਹਾਸ ਆਪਣੇ ਵਾਰਸਾਂ ਲਈ ਸਲਾਮਤ ਰਹੇ। ਵਿਰਸੇ ਨਾਲ ਅਜਿਹਾ ਪਿਆਰ Prakash Singh Badal ਜੀ ਦਾ ਹੀ ਸੀ। ਜਦੋਂ ਜਦੋਂ ਵੀ ਪਰਮਾਤਮਾ ਨੇ ਸੇਵਾ ਦਾ ਮੌਕਾ ਦਿੱਤਾ ਤੇ ਸੱਤਾ ਵਿੱਚ ਲਿਆਂਦਾ, ਤਾਂ ਉਹਨਾਂ ਨੇ ਕੌਮ ਦੇ ਇਤਿਹਾਸ ਲਈ ਇੱਕ ਇੱਕ ਪੰਨੇ ਨੂੰ ਸੰਜੋ ਕੇ ਹਮੇਸ਼ਾ ਲਈ ਸਾਡੇ ਵਿਰਸੇ ਦੀ ਸੰਭਾਲ ਦਾ ਕਾਰਜ ਕੀਤਾ। ਵਿਰਾਸਤ ਖਾਲਸਾ, ਜੰਗੇ ਆਜ਼ਾਦੀ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਚੱਪੜ ਚਿੜੀ, ਫਤਿਹ ਬੁਰਜ, ਵਾਲਮੀਕੀ ਤੀਰਥ ਅਸਥਾਨ, ਫਿਰ ਕਿਉਂ ਨਾ ਕਹੀਏ ਸਰਦਾਰ ਬਾਦਲ ਨੂੰ ਫਕਰੇ ਕੌਮ।
ਮੁੱਖ ਮੰਤਰੀ ਸਾਹਿਬ ਨੂੰ ਮੈਂ ਵਧਾਈ ਦਿੰਦਾ ਕਿ ਜਿਹੜੀ ਉਹਨਾਂ ਦੇ ਮਨ ਦੀ ਇੱਛਾ ਸੀ ਕਿ ਸਾਡਾ ਇਤਿਹਾਸ ਸਾਡੀਆਂ ਅਗਲੀਆਂ ਪੀੜ੍ਹੀਆਂ ਤੱਕ ਪਹੁੰਚੇ, ਉਹ ਸੁਪਨਾ ਉਹਨਾਂ ਦਾ ਇਸ ਪੜਾਅ ਦੇ ਪੂਰੇ ਹੋਣ ਦੇ ਨਾਲ ਸੁਪਨਾ ਪੂਰਾ। ਹੌਲੀ ਹੌਲੀ ਬਹੁਤ ਚੀਜ਼ਾਂ ਮੁੱਖ ਮੰਤਰੀ ਸਾਹਿਬ ਨੇ ਬਣਾਤੀਆਂ। ਜੰਗੇ ਆਜ਼ਾਦੀ ਦੀ ਯਾਦਗਾਰ ਬਣਾਤੀ, ਉੱਥੇ ਵਾਰ ਮੈਮੋਰੀਅਲ ਸ਼ਹੀਦਾਂ ਦਾ, ਫੌਜੀਆਂ ਦਾ ਬਣਾਤਾ, ਹੋਰ ਵੱਡੀਆਂ ਯਾਦਗਾਰਾਂ, ਧਾਰਮਿਕ ਯਾਦਗਾਰਾਂ ਬਣਾਈਆਂ। ਇਹ ਸਾਰੀਆਂ ਚੀਜ਼ਾਂ ਹੁਣ ਬੱਚਿਆਂ ਨੂੰ ਦਿਖਾਉਣ ਦੀ ਲੋੜ।
ਆਜ਼ਾਦੀ ਤੋਂ ਬਾਅਦ ਜਦੋਂ ਪੂਰੇ ਦੇਸ਼ ਲਈ ਭੁੱਖਮਰੀ ਦਾ ਕਾਲ ਸੀ ਤੇ Punjab ਇਹ ਭਾਰ ਆਪਣੇ ਮੋਢਿਆਂ ਤੇ ਚੁੱਕ ਰਿਹਾ ਸੀ, ਤਾਂ Prakash Singh Badal ਵੀ ਇਹ ਦੇਖ ਰਹੇ ਸਨ ਕਿ ਕਿਵੇਂ ਮਾਲਵੇ ਦਾ ਇਲਾਕਾ ਸਭ ਇਲਾਕਿਆਂ ਤੋਂ ਪਿਛੜਿਆ ਹੋਇਆ ਸੀ ਤੇ ਨਾ ਹੀ ਖੇਤੀ ਕਰਨ ਲਾਇਕ ਸੀ, ਕਿਉਂਕਿ ਟਿੱਬੇ ਹੀ ਟਿੱਬੇ ਸਨ ਤੇ ਹਰ ਪਾਸੇ ਰੇਤ ਹੀ ਰੇਤ। ਪਰ ਇਸ Punjab ਦੇ ਸ਼ੇਰ ਨੇ ਮੁੱਖ ਮੰਤਰੀ ਬਣ ਕੇ ਮਾਲਵੇ ਦੇ ਟਿੱਬਿਆਂ ਨੂੰ ਅਜਿਹੇ ਭਾਗ ਲਾਏ ਕਿ ਅੱਜ ਮਾਲਵਾ ਕਿਸੇ ਤੋਂ ਘੱਟ ਨਹੀਂ, ਸਗੋਂ ਕਪਾਹ, ਝੋਨਾ ਆਦਿ ਦੀ ਪੈਦਾਵਾਰ ਕਰਕੇ ਸਰਦਾਰੀ ਕਾਇਮ ਕਰੀ ਬੈਠਾ ਹੈ। Prakash Singh Badal ਨੂੰ ਖੇਤੀ ਨਾਲ ਇੰਨਾ ਲਗਾਵ ਸੀ ਕਿ ਅੰਤਲੇ ਸਮੇਂ ਵਿੱਚ ਵੀ ਆਪਣੇ ਪਿੰਡ ਬਾਦਲ ਵਿੱਚ ਖੇਤੀ ਉਹ ਆਪ ਹੀ ਦੇਖਦੇ ਸਨ। ਸ਼ਾਇਦ ਇਹ ਲਗਾਵ ਕਰਕੇ ਹੀ ਉਹ ਅਜਿਹੇ ਮੁੱਖ ਮੰਤਰੀ ਸਨ ਜਿਨ੍ਹਾਂ ਕਿਸਾਨਾਂ ਦੀ ਜਾਨ ਵਿੱਚ ਜਾਨ ਪਾਈ। ਜ਼ਰਾ ਜੇ ਸੋਚੀਏ, ਜੇ ਅੱਜ ਟਿਊਬਵੈੱਲ ਨਾ ਹੁੰਦੇ, ਜੇ ਖੇਤਾਂ ਵਾਲੀ ਮੋਟਰ ਦਾ ਬਿੱਲ ਦੇਣਾ ਪੈਂਦਾ ਤੇ ਕਿਸਾਨ ਕਿੱਥੇ ਜਾਂਦਾ, ਖੇਤੀ ਦਾ ਕੀ ਹਾਲ ਹੁੰਦਾ? ਨਾ ਸਿਰਫ ਇਹੀ, ਇਹ Prakash Singh Badal ਹੀ ਸਨ ਜਿਨ੍ਹਾਂ ਕਿਸਾਨਾਂ ਦੇ ਗਹਿਣੇ ਟਰੈਕਟਰ ਨੂੰ ਟੈਕਸ ਤੋਂ ਮੁਕਤ ਕਰਵਾਇਆ ਅਤੇ ਕਿਹਾ, ਇਹ ਤਾਂ ਕਿਸਾਨਾਂ ਦਾ ਗੱਡਾ ਹੈ। ਕਿਸਾਨੀ ਨੂੰ ਜਿੰਨੀ ਦੇਣ Prakash Singh Badal ਜੀ ਦੀ ਹੈ, ਸ਼ਾਇਦ ਇਹ ਉਹਨਾਂ ਦਾ ਉਸ ਪੱਧਰ ਤੇ ਇੰਨਾ ਕੰਮ ਕਰਨ ਦਾ ਚਾਅ ਹੀ ਸੀ ਜਿਸ ਨੇ ਕਿਸਾਨਾਂ ਦੀ ਜ਼ਿੰਦਗੀ ਨੂੰ ਇੱਕ ਅਣਖ ਤੇ ਇੱਜ਼ਤ ਦਾ ਰੁਤਬਾ ਦਿਵਾਇਆ। ਸਰਦਾਰ Prakash Singh Badal ਹੀ ਸ਼ਾਇਦ ਇਕਲੌਤੇ ਅਜਿਹੇ ਲੀਡਰ ਸਨ ਜਿਨ੍ਹਾਂ ਦਾ ਕੱਦ ਸਿਆਸਤ ਤੋਂ ਵੀ ਉੱਚਾ ਸੀ। ਨਾ ਸਿਰਫ ਦੇਸ਼ ਦੇ ਵੱਡੇ ਲੀਡਰ ਉਹਨਾਂ ਦਾ ਸਤਿਕਾਰ ਕਰਦੇ ਸਨ, ਸਗੋਂ ਵਿਰੋਧੀ ਵੀ ਉਹਨਾਂ ਦਾ ਗੁਣਗਾਨ ਕਰਦੇ ਥੱਕਦੇ ਨਹੀਂ। ਇਹ ਸ਼ਾਇਦ ਉਹਨਾਂ ਦਾ ਵੱਡਾਪਨ ਸੀ ਕਿ ਉਹਨਾਂ ਨੇ ਅੱਜ ਦੇ ਸਿਆਸਤਦਾਨਾਂ ਨੂੰ ਰਾਜਨੀਤੀ ਵਿੱਚ ਆਉਣ ਦੀ ਪ੍ਰੇਰਣਾ ਵੀ ਦਿੱਤੀ ਤੇ ਆਪਣਾ ਆਸ਼ੀਰਵਾਦ ਵੀ ਦਿੱਤਾ। ਜਦੋਂ ਦੇਸ਼ ਵਿੱਚ ਐਮਰਜੈਂਸੀ ਦੇ ਕਹਿਰ ਦੇ ਖਿਲਾਫ ਸੰਘਰਸ਼ ਚੱਲ ਰਿਹਾ ਸੀ ਤਾਂ ਉਹਨਾਂ ਵਿੱਚ ਅਕਾਲੀ ਲੀਡਰਸ਼ਿਪ ਹੀ ਮੋਹਰੀ ਸੀ, ਜਿਸ ਨੇ ਸਰਕਾਰ ਦੀ ਨੱਕ ਵਿੱਚ ਦਮ ਕੀਤਾ ਹੋਇਆ ਸੀ। ਦਿੱਲੀ ਦੀ ਇੰਦਰਾ ਗਾਂਧੀ ਦੀ ਸਰਕਾਰ ਨੇ ਅਕਾਲੀ ਯੋਧਿਆਂ ਨੂੰ ਬਹੁਤ ਪੇਸ਼ਕਸ਼ਾਂ ਕੀਤੀਆਂ, ਪਰ ਸਭ ਨੇ ਉਸ ਨੂੰ ਠੋਕਰ ਮਾਰ ਕੇ ਹੱਕ ਸੱਚ ਦੀ ਲੜਾਈ ਲੜੀ। ਨਾ ਸਿਰਫ ਇੰਨਾ, ਜਦੋਂ ਆਪਣੀ ਭਾਈਵਾਲ ਸਰਕਾਰ ਨੇ ਕੇਂਦਰ ਵਿੱਚ ਰਾਜ ਭਾਗ ਸੰਭਾਲਿਆ ਤਾਂ Prakash Singh Badal ਨੂੰ ਖੇਤੀਬਾੜੀ ਦਾ ਮੰਤਰੀ ਬਣਾਉਣ ਦੀ ਪੇਸ਼ਕਸ਼ ਹੋਈ, ਐਲਾਨ ਵੀ ਕਰ ਦਿੱਤਾ ਗਿਆ। ਪਰ Punjab ਦੇ ਪੁੱਤ ਦਾ ਦਿੱਲੀ ਜੀ ਕਿਵੇਂ ਲੱਗੇ, ਰੋਜ਼-ਰੋਜ਼ Punjab ਦੀ ਯਾਦ ਸਤਾਵੇ ਤੇ ਅਖੀਰ ਦਿੱਲੀ ਦੀ ਵਜ਼ੀਰੀ ਛੱਡ ਕੇ Punjab ਨੂੰ ਮੁੜ ਆਇਆ। Punjab ਦਾ ਪਾਸ਼ ਤੇ ਨਾਲ ਮੁੜ ਆਈ Punjab ਦੇ ਉਸ ਦੌਰ ਦੀ ਉਮੀਦ ਜਿਸ ਨੇ Punjab ਨੂੰ ਆਪਣੇ ਪੈਰਾਂ ਤੇ ਖੜ੍ਹਾ ਕੀਤਾ ਤੇ ਜ਼ਮਾਨੇ ਦੇ ਹਾਣ ਦਾ ਬਣਾਇਆ।
Punjab ਨੇ ਬਹੁਤ ਸੰਤਾਪ ਝੇਲਿਆ ਸੀ। ਇੰਨੀਆਂ ਸੱਟਾਂ ਸਨ, Punjab ਨੂੰ ਮੁੜ ਆਪਣੇ ਪੈਰਾਂ ਤੇ ਖੜ੍ਹਾ ਕਰਨਾ ਕੋਈ ਸੌਖਾ ਕੰਮ ਨਹੀਂ ਸੀ। ਪਰ ਇਸ ਕੰਮ ਨੂੰ Prakash Singh Badal ਜੀ ਨੇ ਜਿਸ ਹੌਸਲੇ ਨਾਲ ਸੰਭਾਲਿਆ, ਉਹ ਕੁੱਲ ਲੋਕਾਈ ਇੱਕ ਪ੍ਰੇਰਣਾ ਸਰੋਤ ਹੈ। ਇਹੀ ਉਹ ਵੇਲਾ ਸੀ ਜਦੋਂ Prakash Singh Badal ਦੇ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਲੱਗੀ ਐਮਰਜੈਂਸੀ ਦਾ ਫਾਇਦਾ ਚੁੱਕ ਕੇ ਇੰਦਰਾ ਗਾਂਧੀ ਨੇ Punjab ਦੇ ਹੱਕਾਂ ਤੇ ਡਾਕਾ ਮਾਰਨ ਦੀ ਵਿਉਂਤ ਬਣਾਈ ਅਤੇ ਧੱਕੇ ਨਾਲ Punjab ਦੇ ਪਾਣੀਆਂ ਦੀ ਲੁੱਟ ਦੀ ਕਹਾਣੀ SYL ਦਾ ਨਿਰਮਾਣ ਸ਼ੁਰੂ ਕਰਵਾਇਆ। 1977 ਵਿੱਚ Prakash Singh Badal ਨੇ ਜੇਲ੍ਹ ਵਿੱਚੋਂ ਵਾਪਸ ਆ ਕੇ ਮੁੱਖ ਮੰਤਰੀ ਦਾ ਅਹੁਦਾ ਸਾਂਭਿਆ ਤਾਂ ਪਹਿਲੇ ਦਿਨ ਹੀ ਸਰਕਾਰੀ ਤੌਰ ਤੇ ਸੁਪਰੀਮ ਕੋਰਟ ਵਿੱਚ ਜਾ ਕੇ Punjab ਦੇ ਹੱਕਾਂ ਲਈ ਹੋਕਾ ਦਿੱਤਾ ਤੇ Punjab ਵਿੱਚ ਸੰਘਰਸ਼ ਵੀ ਵਿੱਢਿਆ। ਅੱਜ ਇਹ ਸਰਦਾਰ Prakash Singh Badal ਦੇ ਵੱਖ-ਵੱਖ ਸਮੇਂ ਮੁੱਖ ਮੰਤਰੀ ਰਹਿਣ ਸਮੇਂ ਲਏ ਫੈਸਲਿਆਂ ਦਾ ਹੀ ਨਤੀਜਾ ਹੈ ਕਿ ਅੱਜ ਤੱਕ Punjab ਵਿੱਚ SYL ਨਹਿਰ ਦੀ ਇੱਕ ਵੀ ਇੱਟ ਨਹੀਂ ਲੱਗ ਸਕੀ, ਚਾਹੇ ਉਹ 1977 ਦੇ ਸਮੇਂ ਦੀ ਪਹਿਲੀ ਸਰਕਾਰ ਸਮੇਂ Punjab ਨੂੰ ਨਾਲ ਲੈ ਕੇ ਸਰਵ ਉੱਚ ਅਦਾਲਤ ਵਿੱਚ ਲੜਾਈ ਸ਼ੁਰੂ ਕਰ ਲਈ। ਫਿਰ ਜਦ ਇੰਦਰਾ ਗਾਂਧੀ ਨੇ ਅਕਾਲੀ ਦਲ ਦੀ ਸਰਕਾਰ ਤੋੜ ਦਿੱਤੀ ਤਾਂ ਇਹ ਸੰਘਰਸ਼ ਅਕਾਲੀ ਦਲ ਦੇ ਰੂਪ ਵਿੱਚ ਆਪਣੇ ਹੱਕਾਂ ਲਈ ਸ਼ੁਰੂ ਹੋਇਆ ਸਮਾਜਿਕ ਰੂਪ ਧਾਰ ਗਿਆ। ਚਾਹੇ ਉਹ ਕਪੂਰੀ ਵਿੱਚ ਮੋਰਚਾ ਲੱਗਾ, ਚਾਹੇ ਉਹ 2016 ਵਿੱਚ ਐਮਰਜੈਂਸੀ ਵੇਲੇ ਧੱਕੇ ਨਾਲ ਐਕਵਾਇਰ ਕੀਤੀ ਜ਼ਮੀਨ ਨੂੰ ਵਾਪਸ ਕਰਕੇ ਆਪਣੀ ਦੂਰ ਦ੍ਰਿਸ਼ਟੀ ਵਰਤਦਿਆਂ ਇਸ ਮਸਲੇ ਨੂੰ ਹਮੇਸ਼ਾ ਹਮੇਸ਼ਾ ਲਈ ਇੱਕ ਵਿਰਾਮ ਚਿੰਨ੍ਹ ਲਗਾ ਦਿੱਤਾ। Prakash Singh Badal ਹਰ Punjabi ਦਾ ਦੁੱਖ ਨੇੜਿਓਂ ਜਾਣਦੇ ਸੀ, ਜਿਸ ਦੀ ਝਲਕ ਉਹਨਾਂ ਦੇ ਕੰਮਕਾਜ ਦੀ ਸ਼ੈਲੀ ਵਿੱਚ ਵੀ ਸਾਫ਼ ਦਿਸਦੀ ਸੀ। ਖਿਓਵਾਲੀ ਪਿੰਡ ਦੀ ਪੱਕੀ ਸੜਕ ਦੇ ਸੰਘਰਸ਼ ਤੋਂ ਪਹਿਲੀ ਵਾਰ ਸਿਆਸਤ 'ਚ ਪੈਰ ਤਾਂ ਰੱਖ ਲਿਆ, ਪਰ ਸੜਕ ਦੀ ਪਹਿਲੀ ਲੜਾਈ ਦੇ ਤਜਰਬੇ ਸਦਕਾ ਹੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਦਿਆਂ ਹੀ ਹਰ ਪਿੰਡ, ਹਰ ਸ਼ਹਿਰ ਦੀਆਂ ਸੜਕਾਂ ਦੁਨੀਆ ਦੀ ਉੱਤਮ ਪੱਧਰ ਦੀਆਂ ਤਿਆਰ ਹੋਈਆਂ ਤੇ ਪੂਰੇ ਹਿੰਦੁਸਤਾਨ 'ਚ ਇੱਕ ਮਿਸਾਲ ਕਾਇਮ ਕੀਤੀ। Punjab ਅਜੇ ਪੁਰਾਣੇ ਜ਼ਖਮਾਂ 'ਚੋਂ ਉੱਭਰਦਾ ਹੋਇਆ ਆਪਣੀ ਤਰੱਕੀ ਦੀ ਰਫ਼ਤਾਰ ਫੜ ਹੀ ਰਿਹਾ ਸੀ ਕਿ ਦਿੱਲੀ ਦੀ ਜ਼ਾਲਿਮ ਸਰਕਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਟੈਂਕ ਤੋਪਾਂ ਚੜ੍ਹਾ ਕੇ ਪੂਰੀ ਕੌਮ ਦੇ ਹਿਰਦੇ ਨੂੰ ਛੱਲੀ ਕਰ ਦਿੱਤਾ।
ਇਸ ਨਾ ਬਰਦਾਸ਼ਤ ਯੋਗ ਕਾਰੇ ਤੋਂ ਬਾਅਦ ਵੀ Punjab ਤੇ ਬਹੁਤ ਕਾਲੇ ਬੱਦਲ ਮੰਡਰਾਉਂਦੇ ਰਹੇ ਅਤੇ ਕਰੀਬ 30 ਸਾਲ Punjab ਤੇ ਕਾਲਾ ਦੌਰ ਰਿਹਾ। Punjabi ਨੌਜਵਾਨ, ਵਪਾਰੀ, ਦੁਕਾਨਦਾਰ, ਕਿਸਾਨ, ਆਮ ਇਨਸਾਨ ਸਾਰੇ ਇੰਨੇ ਸਹਿਮ ਵਿੱਚ ਸਨ ਕਿ Punjab ਨੂੰ ਮੁੜ ਆਪਣੇ ਪੈਰਾਂ ਸਿਰ ਖੜ੍ਹਾ ਤਾਂ ਕੀ ਕਰਨਾ, ਉਸ ਬਾਰੇ ਸੋਚਣਾ ਵੀ ਬੜਾ ਅਸੰਭਵ ਜਾਪਦਾ ਸੀ। ਪਰ ਸਰਦਾਰ Prakash Singh Badal ਜੀ ਹੁਣਾਂ ਨੇ ਹਿੰਦੂ ਸਿੱਖ ਏਕਤਾ ਦੀ ਜੋ ਸ਼ਾਨਦਾਰ ਮਿਸਾਲ ਕਾਇਮ ਕੀਤੀ, ਅੱਜ Punjab ਦੀ ਬਚੀ ਕੁਚੀ ਸਮਾਜਿਕ ਤਾਣੀ ਬਾਣੀ ਤੇ ਪ੍ਰੇਮ ਭਰੋਸਾ ਉਹਨਾਂ ਦੇ ਕੀਤੇ ਯਤਨਾਂ ਦਾ ਸਦਕਾ ਹੀ ਹੈ। Punjab ਨੂੰ ਕਾਲੇ ਦੌਰ ਚੋਂ ਕੱਢ ਕੇ ਮੁੜ ਸਮੇਂ ਦਾ ਹਾਣੀ ਤਾਂ ਬਾਦਲ ਸਾਹਿਬ ਨੇ ਬਣਾਇਆ ਹੀ, ਨਾਲ ਹੀ Punjabi ਦੇ ਹਰ ਵਰਗ ਨੂੰ ਦੇਸ਼ ਅਤੇ ਦੁਨੀਆ ਦਾ ਹਾਣੀ ਬਣਾਉਣ ਲਈ ਨਵੇਂ-ਨਵੇਂ ਹੀਲੇ ਅਤੇ ਉਪਾਅ ਕੀਤੇ। ਕਿਸਾਨ, ਵਪਾਰੀ, ਭੈਣਾਂ, ਜਵਾਨਾਂ ਸਭ ਨੂੰ ਉਹਨਾਂ ਦੀ ਜ਼ਿੰਦਗੀ ਵਾਪਸ ਦਵਾਈ। 2020 ਚ ਕਿਸਾਨ ਮੋਰਚਾ ਦਿੱਲੀ ਦੀਆਂ ਬਰੂਹਾਂ ਤੇ ਆਪਣੇ ਹੱਕਾਂ ਦਾ ਸੰਘਰਸ਼ ਲੜ ਰਿਹਾ ਸੀ, ਜਿਸ ਦਾ ਮੋਹਰੀ Punjab ਅਤੇ Punjab ਦਾ ਕਿਸਾਨ ਹੀ ਸੀ। ਜੰਗ MSP ਅਤੇ ਮੰਡੀਆਂ ਬਚਾਉਣ ਦੀ ਸੀ। Punjab ਦੇ ਕਿਸਾਨਾਂ ਦਾ ਕਹਿਣਾ ਸੀ ਕਿ ਜੇ ਇਹ ਸਰਕਾਰੀ ਕਾਨੂੰਨ ਲਾਗੂ ਹੋ ਗਿਆ ਤਾਂ ਮੰਡੀਆਂ ਖੁੱਸ ਜਾਣਗੀਆਂ ਅਤੇ Punjab ਦੇ ਹਾਲਾਤ ਵੀ ਯੂਪੀ ਬਿਹਾਰ ਵਰਗੇ ਹੋ ਜਾਣਗੇ। Punjab ਦਾ ਕਿਸਾਨ ਆਪਣੀ ਮੰਡੀਆਂ ਵਿੱਚ ਆਪਣਾ ਮਾਣ ਤੇ ਭਰੋਸਾ ਦੇਖਦਾ ਹੈ, ਜੋ ਸ਼ਾਇਦ ਹੀ ਕਿਸੇ ਹੋਰ ਪ੍ਰਦੇਸ਼ ਦਾ ਕਿਸਾਨ ਦੇਖ ਸਕੇ। ਅੱਜ Punjab ਦਾ ਹਰ ਪਿੰਡ ਅਤੇ ਕਸਬਾ ਦਾਣਾ ਮੰਡੀਆਂ ਨਾਲ ਜੁੜਿਆ ਹੋਇਆ ਹੈ। ਇਹ ਮੰਡੀਆਂ ਦਾ ਜਾਲ ਵੀ ਬਾਦਲ ਸਾਹਿਬ ਵੱਲੋਂ ਵਿਛਾਇਆ ਗਿਆ, ਜਿਸ ਨੇ Punjab ਦੀ ਕਿਸਾਨੀ ਨੂੰ ਇੰਨਾ ਸਮਰੱਥ ਬਣਾਇਆ ਕਿ ਮੰਡੀਆਂ ਜੇ ਬਾਦਲ ਸਾਹਿਬ ਦੀ ਦੇਣ ਹੈ, ਉਹਨਾਂ ਉੱਤੇ ਹੁੰਦੇ ਹਮਲੇ ਨੂੰ ਲੈ ਕੇ ਕਿਸਾਨਾਂ ਨੇ ਇੰਨਾ ਵੱਡਾ ਸੰਘਰਸ਼ ਹੀ ਵਿੱਢ ਲਿਆ। ਆਪਣੇ ਦਾਦਾ ਜੀ ਦੇ ਸ਼ੌਕ ਨੂੰ ਇੱਕ ਕਦਮ ਹੋਰ ਅੱਗੇ ਵਧਾਉਂਦੇ ਹੋਏ ਸਰਦਾਰ Prakash Singh Badal ਨੇ ਸਿੱਖਿਆ ਨੂੰ ਤਰਜੀਹ ਦੇ ਕੇ ਮੈਰੀਟੋਰੀਅਸ ਸਕੂਲ ਤਿਆਰ ਕਰਵਾਏ। ਵੱਡੇ ਵੱਡੇ 30 ਕਾਲਜ, 13 ਯੂਨੀਵਰਸਿਟੀਆਂ, 8 ਨਰਸਿੰਗ ਸਕੂਲ ਅਤੇ ਨਿੱਜੀ ਖੇਤਰ ਦੇ ਉੱਚ ਕੋਟੀ ਦੇ ਕਾਲਜਾਂ ਨੂੰ Punjab 'ਚ ਸੱਦਾ ਦੇ ਕੇ ਇੱਕ ਉਸਾਰੂ ਮਾਹੌਲ ਵੱਲ ਮੋੜਿਆ। ਇਹ Prakash Singh Badal ਦੇ ਮੁੱਖ ਮੰਤਰੀ ਹੁੰਦਿਆਂ ਵੇਲੇ ਸਾਲ ਹੀ ਸਨ, ਜਿਨ੍ਹਾਂ ਵਿੱਚ Punjab ਨੇ ਅੰਤਰਰਾਸ਼ਟਰੀ ਪੱਧਰ ਤੇ ਸਿੱਖਿਆ ਤੇ ਆਪਣਾ ਮੁਕਾਮ ਹਾਸਲ ਕੀਤਾ। ਨਾ ਸਿਰਫ ਉਹਨਾਂ ਨੇ ਆਪਣੇ Punjab ਦੀਆਂ ਧੀਆਂ ਨੂੰ ਮੁਫਤ ਵਿੱਦਿਆ, ਸਗੋਂ ਸਾਈਕਲ ਦੇ ਕੇ ਇਹ ਯਕੀਨੀ ਬਣਾਇਆ ਹੈ ਕਿ ਉਹ ਕਿਸੇ ਵੀ ਪਾਸਿਓਂ ਆਪਣੀ ਪੜ੍ਹਾਈ ਤੋਂ ਵਾਂਝੇ ਨਾ ਰਹਿ ਜਾਣ। ਦਲਿਤ ਪਰਿਵਾਰਾਂ ਦੀ ਬਾਂਹ ਫੜਨ ਲਈ ਵੀ ਉਹਨਾਂ ਨੇ ਕਈ ਕਾਰਜ ਕੀਤੇ ਅਤੇ Punjab ਵਿੱਚ ਪੋਸਟ ਮੈਟ੍ਰਿਕ ਸਕਾਲਰਸ਼ਿਪ ਸ਼ੁਰੂ ਕੀਤੀ ਤਾਂ ਜੋ ਉੱਚ ਸਿੱਖਿਆ ਲਈ ਉਹਨਾਂ ਨੂੰ ਕੋਈ ਵੀ ਰੁਕਾਵਟ ਨਾ ਆਵੇ। ਪੰਜਾਬੀਆਂ ਦੀ ਜ਼ਿੰਦਗੀ 'ਚ Prakash Singh Badal ਦੀ ਯਾਦ ਇੱਕ ਇੱਕ ਪਰਿਵਾਰ 'ਚ ਵਸੀ ਹੋਈ ਹੈ। ਇੱਕ ਦੌਰ ਸੀ ਜਦੋਂ ਤਪਦੀ ਗਰਮੀ ਤੇ ਘੁੱਪ ਹਨੇਰਾ Punjab ਦੇ ਜੀਵਨ ਦਾ ਹਿੱਸਾ ਸੀ। ਇਹ Prakash Singh Badal ਦੀ ਸੋਚ ਅਤੇ 2007-17 ਤੱਕ ਉਹਨਾਂ ਦੇ ਕੀਤੇ ਯਤਨਾਂ ਅਤੇ ਮਿਹਨਤ ਸਦਕਾ Punjab ਪਾਵਰ ਸਰਪਲਸ ਸੂਬਾ ਬਣਿਆ ਅਤੇ ਪੰਜਾਬੀਆਂ ਨੂੰ ਫਿਰ ਕਦੀ ਨਹੀਂ ਘੰਟਿਆਂ ਘੰਟਿਆਂ ਬੱਧੀ ਬੈਠ ਕੇ ਬਿਜਲੀ ਦੀ ਉਡੀਕ ਕਰਨੀ ਪਈ। ਨਹੀਂ ਰੀਸਾਂ ਬਾਦਲ ਸਾਹਿਬ ਦੀਆਂ। ਉਹਨਾਂ ਦੀ ਦੂਰ ਅੰਦੇਸ਼ੀ ਅਤੇ ਨੀਤੀਵਾਨ ਦਿਮਾਗ ਦਾ ਸ਼ਾਇਦ ਅਸੀਂ ਕਦੀ ਦੇਣ ਨਹੀਂ ਦੇ ਸਕਦੇ। ਕਹਿੰਦੇ ਹਨ ਕਿ ਇੱਕ ਵਾਰ ਉਹ ਇੱਕ ਸਰਕਾਰੀ ਸਮਾਗਮ ਵਿੱਚ ਬੈਠੇ ਸਨ, ਜਿੱਥੇ ਕੁਝ ਪੁਰਾਣੇ ਫੌਜੀ ਅਫਸਰਾਂ ਨਾਲ ਮੁਲਾਕਾਤ ਹੋਈ। ਬਹੁਤ ਗੱਲਾਂ ਹੋਈਆਂ Punjab, ਇਤਿਹਾਸ ਅਤੇ ਵਿਰਸੇ ਬਾਰੇ, ਪਰ ਨਾਲ ਹੀ ਉਹਨਾਂ ਨੂੰ ਉਸ ਗੱਲਬਾਤ ਵਿੱਚ ਇੱਕ ਚਿੰਤਾ ਵੀ ਜਾਣੂ ਕਰਵਾਈ ਗਈ ਕਿ Punjab ਦੇ ਨੌਜਵਾਨ ਫੌਜ ਵਿੱਚ ਤਾਂ ਸਭ ਤੋਂ ਮੋਹਰੀ ਹਨ, ਪਰ ਉੱਚ ਅਹੁਦਿਆਂ ਤੇ ਅੱਜਕੱਲ੍ਹ Punjab ਦੇ ਗੱਭਰੂ ਬਹੁਤ ਘਟਦੇ ਜਾ ਰਹੇ ਹਨ। ਉਹਨਾਂ ਨੂੰ ਇਸ ਚਿੰਤਾ ਨੇ ਕਈ ਦਿਨ ਸੌਣ ਨਾ ਦਿੱਤਾ। ਫਿਰ ਆਖਿਰ ਇੱਕ ਦਿਨ ਉਹਨਾਂ ਨੇ ਅਫਸਰਾਂ ਨੂੰ ਬੁਲਾ ਕੇ ਆਪਣੇ ਕਾਰਜਕਾਲ ਦੇ ਦੌਰਾਨ ਹੀ ਇੱਕ ਅਜਿਹਾ ਇੰਸਟੀਚਿਊਟ ਤਿਆਰ ਕਰਨ ਦਾ ਹੁਕਮ ਦਿੱਤਾ, ਜਿੱਥੇ 12ਵੀਂ ਤੋਂ ਬਾਅਦ ਨੌਜਵਾਨਾਂ ਨੂੰ ਮੁਫਤ ਦੇ ਵਿੱਚ ਫੌਜੀ ਅਫਸਰ ਭਰਤੀ ਹੋਣ ਦੀ ਤਿਆਰੀ ਕਰਵਾਈ ਜਾਵੇ। ਇਕੱਲਾ ਇਹੀ ਨਹੀਂ, ਉਹਨਾਂ ਦੀ ਸੋਚ ਵਿੱਚ ਧੀਆਂ ਕਿੱਥੇ ਪਿੱਛੇ ਸਨ। ਉਹਨਾਂ ਨੇ ਨਾਲ ਹੀ ਹੁਕਮ ਇਹ ਵੀ ਦਿੱਤੇ ਕਿ ਕੁੜੀਆਂ ਲਈ ਵੀ ਇੱਕ ਫੌਜ ਦੀ ਅਫਸਰਸ਼ਾਹੀ ਦੀ ਤਿਆਰੀ ਲਈ ਇੱਕ ਮੁਫਤ ਕੇਂਦਰ ਤਿਆਰ ਕੀਤਾ ਜਾਵੇ, ਜਿਸ ਦਾ ਨਤੀਜਾ ਅੱਜ Maharaja Ranjit Singh Armed Force Preparatory Institute ਤੇ Mai Bhago Armed Force Training Institute for Girls ਵਿੱਚੋਂ ਅੱਜ ਦੀ ਤਾਰੀਖ ਤੱਕ 205 ਤੋਂ ਵੀ ਜ਼ਿਆਦਾ ਅਫਸਰ ਬਣ ਚੁੱਕੇ ਹਨ। ਐਸੀ ਮਿਸਾਲ ਦੇਸ਼ ਦੇ ਕਿਸੇ ਰਾਜ ਨਹੀਂ ਮਿਲਦੀ। ਉਹਨਾਂ ਨੇ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਨੂੰ ਜਿਹੜਾ ਮੁਕਾਮ ਦਿਵਾਇਆ ਹੈ, ਉਸ ਵਿੱਚ ਕਿਸੇ Punjabi ਨੂੰ ਸ਼ੱਕ ਨਹੀਂ। ਉਹਨਾਂ ਨੂੰ ਕਬੱਡੀ ਦਾ ਇੰਨਾ ਸ਼ੌਕ ਸੀ ਕਿ ਇੱਕ ਵਾਰ ਜਦੋਂ ਇੱਕ ਰੇਡਰ ਗੁਰਸੇਵਕ ਸਿੰਘ ਬੱਬੂ ਮਾੜੀ ਮੇਘਾ ਮੈਦਾਨ ਦੇ ਵਿੱਚ ਰੇਡ ਪਾ ਕੇ ਆਇਆ ਤੇ Prakash Singh Badal ਜੀ ਇੰਨੇ ਪ੍ਰਸੰਨ ਹੋਏ ਕਿ ਸਿੱਧਾ ਮੈਦਾਨ ਦੇ ਵਿੱਚ ਜਾ ਵੜੇ ਅਤੇ ਮਿੱਟੀ 'ਚ ਲਿਬੜੇ ਹੋਏ ਖਿਡਾਰੀ ਨੂੰ ਬਿਨਾਂ ਕਿਸੇ ਪਰਵਾਹ ਦੇ ਗਲ ਨਾਲ ਲਾ ਲਿਆ।
ਖੇਡਾਂ ਦੇ ਸ਼ੌਕੀਨ ਬਾਦਲ ਸਾਹਿਬ ਨੇ 6490 ਪਿੰਡਾਂ ਵਿੱਚ ਖੇਡਾਂ ਨੂੰ ਪ੍ਰੋਤਸਾਹਿਤ ਕਰਨ ਲਈ ਜਿਮ ਬਣਵਾਏ, 7 ਵਿਸ਼ਵ ਪੱਧਰੀ ਹਾਕੀ ਸਟੇਡੀਅਮ, 21 ਮਲਟੀਪਰਪਸ ਸਟੇਡੀਅਮ, ਪਿੰਡ ਘੁੱਦਾ ਵਿਖੇ 40 ਕਰੋੜ ਦਾ ਸਪੋਰਟਸ ਸਕੂਲ ਬਣਵਾਇਆ। ਬਾਵਜੂਦ ਇੰਨਾ ਕੁਝ ਕਰਨ ਦੇ Punjab ਦਾ ਇੱਕ ਬਹੁਤ ਵੱਡਾ ਤਬਕਾ ਅਜੇ ਵੀ ਗਰੀਬੀ ਦੀ ਮਾਰ ਹੇਠਾਂ ਰਹਿੰਦਾ ਸੀ। ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸਨ ਤੇ ਰੋਜ਼ ਆਪਣੇ ਲੋਕਾਂ ਵਿੱਚ ਬਹਿ ਕੇ ਲੋਕਾਂ ਦੇ ਦੁੱਖ ਸੁਣਦੇ ਤੇ ਮੌਕੇ ਤੇ ਹੀ ਹੱਲ ਕਰਦੇ। ਕਈ ਵਾਰ ਸੰਗਤ ਦਰਸ਼ਨ 'ਚ ਅਜਿਹੇ ਲੋਕਾਂ ਨੇ ਆਉਣਾ ਜੋ ਦਿਹਾੜੀਦਾਰ ਸਨ ਅਤੇ ਜਿਨ੍ਹਾਂ ਲਈ ਅਗਲੇ ਸਮੇਂ ਦੀ ਰੋਟੀ ਦਾ ਸਵਾਲ ਹਰ ਰੋਜ਼ ਉਹਨਾਂ ਨੂੰ ਡਰਾਉਂਦਾ ਰਹਿੰਦਾ ਸੀ। ਪਰ ਬਾਦਲ ਸਾਹਿਬ ਵਰਗਾ ਲੀਡਰ ਸਿਰ ਤੇ ਹੋਵੇ ਤਾਂ ਗਰੀਬਾਂ ਨੂੰ ਫਿਕਰ ਕਾਹਦਾ? ਬਾਦਲ ਸਾਹਿਬ ਨੇ Punjab ਵਿੱਚ ਨੀਲੇ ਕਾਰਡ ਲਾਗੂ ਕੀਤੇ, ਜਿਸ ਤਹਿਤ ਮੁਫਤ ਆਟਾ ਦਾਲ ਦੀ ਸਕੀਮ ਸ਼ੁਰੂ ਕੀਤੀ ਗਈ। ਅੱਜ ਦੇਸ਼ ਦਾ ਹਰ ਸੂਬਾ ਤੇ ਇੱਥੋਂ ਤੱਕ ਕਿ ਕੇਂਦਰ ਸਰਕਾਰ ਵੀ ਇਸ ਸਕੀਮ ਨੂੰ ਆਪ ਅੱਗੇ ਲੈ ਕੇ ਜਾ ਰਹੀ ਹੈ। ਬਾਦਲ ਸਾਹਿਬ ਨੇ ਫੈਸਲਾ ਕੀਤਾ ਕਿ ਰਾਜ ਨਹੀਂ ਸੇਵਾ, ਇਹਦਾ ਸੰਕਲਪ ਤਾਂ ਹੀ ਸਫਲ ਹੈ ਜੇ Punjab ਵਿੱਚ ਕੋਈ ਵੀ ਭੁੱਖਾ ਨਾ ਸੋਵੇ। ਆਟਾ ਦਾਲ ਸਰਕਾਰ ਨੇ ਆਪ ਖਰੀਦ ਕੇ ਮੁਫਤ ਅਤੇ ਸਸਤੇ ਮੁੱਲ ਤੇ ਗਰੀਬਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ। ਅੱਜ ਸਰਕਾਰਾਂ ਮਾਣ ਨਾਲ ਆਟਾ ਦਾਲ ਸਕੀਮ ਨੂੰ ਅੱਗੇ ਲੈ ਕੇ ਜਾ ਰਹੀਆਂ ਹਨ। ਸੇਵਾਦਾਰ ਨੂੰ ਐਸੀ ਸੇਵਾ ਬਣਾਈ ਕਿ ਗੁਰੂ ਸਾਹਿਬ ਨੇ ਹਰ ਤਰ੍ਹਾਂ ਦੀ ਸੇਵਾ ਆਪਣੇ ਦਾਸ Prakash Singh Badal ਕੋਲੋਂ ਲਈ। ਇੱਕ ਵਾਰ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਬਾਦਲ ਸਾਹਿਬ ਦੀ ਮੁਲਾਕਾਤ ਦੋ ਬਜ਼ੁਰਗ ਬੀਬੀਆਂ ਨਾਲ ਹੋਈ, ਜਿਨ੍ਹਾਂ ਨੇ ਬਾਦਲ ਸਾਹਿਬ ਨੂੰ ਜ਼ਿਕਰ ਕੀਤਾ ਕਿ ਕਿਵੇਂ ਉਹਨਾਂ ਨੂੰ ਗੁਰੂ ਘਰ ਦੇ ਦਰਸ਼ਨਾਂ ਲਈ ਕਿੰਨੀਆਂ ਔਕੜਾਂ ਆਉਂਦੀਆਂ ਹਨ। ਬਾਦਲ ਸਾਹਿਬ ਨੇ ਉਸ ਵੇਲੇ ਕਿਹਾ ਕਿ ਕੋਈ ਵੀ ਤਾਕਤ ਕਿਸੇ ਸਿੱਖ ਨੂੰ ਆਪਣੇ ਗੁਰੂ ਦੇ ਪਾਸ ਜਾਣ ਤੋਂ ਨਹੀਂ ਰੋਕ ਸਕਦੀ। ਗੁਰੂ ਸਾਹਿਬ ਨੇ ਆਪ ਅੱਗੇ ਹੋ ਕੇ ਉਹਨਾਂ ਕੋਲੋਂ ਸੇਵਾ ਲਈ ਤੇ Prakash Singh Badal ਨੇ ਸਿੱਖ, ਹਿੰਦੂ, ਮੁਸਲਮਾਨ ਸਭਨਾਂ ਲਈ ਮੁੱਖ ਮੰਤਰੀ ਤੀਰਥ ਯਾਤਰਾ ਦੀ ਸ਼ੁਰੂਆਤ ਕੀਤੀ। ਬਿਨਾਂ 1 ਰੁਪਏ ਦੇ ਤੁਸੀਂ ਆਪਣੇ ਧਰਮਾਂ ਦੇ ਤੀਰਥ ਅਸਥਾਨ ਤੇ ਜਾ ਕੇ ਆਪਣੇ ਪੁਰਖਿਆਂ ਤੇ ਗੁਰੂ ਦਾ ਆਸ਼ੀਰਵਾਦ ਲੈ ਸਕਦੇ ਹੋ। ਅਜਿਹੀਆਂ ਲੱਖਾਂ ਹੀ ਗੱਲਾਂ, ਕਰੋੜਾਂ ਕਿੱਸੇ Punjabi ਦੇ ਹਰ ਦਿਲ ਦੀ ਧੜਕਣ ਵਿੱਚ ਕਿਸੇ ਨਾ ਕਿਸੇ ਰੂਪ ਵਿੱਚ ਧੜਕ ਰਹੇ ਹਨ। ਚਾਹੇ ਅਖੀਰ 25 ਅਪ੍ਰੈਲ 2023 ਮੋਹਾਲੀ ਦੇ ਫੋਰਟਿਸ ਹਸਪੀਟਲ ਵਿੱਚ ਆਖਰੀ ਸਾਹ ਲਏ। Punjab ਨੇ ਆਪਣਾ ਪੁੱਤ ਗਵਾਇਆ, ਜਿਸ ਪੁੱਤ ਨੇ Punjab ਨੂੰ ਔਖੇ ਦੌਰ ਦੇ ਕਾਲੇ ਹਨੇਰੇ ਚੋਂ ਕੱਢ ਕੇ ਚਾਨਣ ਦੇ ਰਾਹ ਪਾਇਆ। ਉਹ ਪੁੱਤ ਜਿਸ ਨੇ ਕਿਸਾਨ ਨੂੰ ਮਾਣ ਨਾਲ ਖੇਤੀ ਕਰਨ ਯੋਗ ਬਣਾਇਆ, ਟਰੈਕਟਰ ਨੂੰ ਕਿਸਾਨਾਂ ਦਾ ਗੱਡਾ ਬਣਵਾਇਆ, ਲੜਕੇ ਲੜਕੀਆਂ ਨੂੰ ਫੌਜੀ ਅਫਸਰ ਬਣਾਇਆ।
ਜਦੋਂ ਵੀ Punjab ਦੇ ਖੁਸ਼ਹਾਲ ਖੇਤਾਂ ਵਿੱਚ ਹਵਾਵਾਂ ਵਗਣਗੀਆਂ, ਜਦੋਂ ਵੀ ਟਰੈਕਟਰ ਨਾਲ ਖੇਤਾਂ 'ਚੋਂ ਉੱਡਦੀ ਧੂੜ ਕਿਸਾਨਾਂ ਦੇ ਦੁੱਖੜੇ ਝਾੜਦੀ ਰਹੇਗੀ, ਇਨ੍ਹਾਂ ਸੋਹਣੀਆਂ ਤੇ ਖੂਬਸੂਰਤ ਸੜਕਾਂ ਤੇ Punjabi ਚੱਲਦੇ ਰਹਿਣਗੇ, ਜਦੋਂ ਵੀ ਖੇਡ ਦੇ ਮੈਦਾਨਾਂ 'ਚ ਰੌਣਕਾਂ ਲੱਗਣਗੀਆਂ ਤਾਂ ਸਰਦਾਰ Prakash Singh Badal ਦਾ ਨਾਮ ਗੂੰਜਦਾ ਰਹੇਗਾ।